ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਗੱਲ ਕਰਾਂਗੇ ਜੋ ਤੁਹਾਡਾ 8ਵੀਂ ਜਮਾਤ ਦਾ SS ਦਾ ਪੇਪਰ ਹੋਣ ਜਾ ਰਿਹਾ ਹੈਗਾ, ਉਸ ਦੇ ਵਿੱਚ ਆਪਾਂ ਨਕਸ਼ਾ ਕਾਰਜ ਤੁਹਾਨੂੰ ਆਏਗਾ 10 ਨੰਬਰ ਦਾ ਬੇਟਾ। ਕੁੱਲ ਤੁਹਾਨੂੰ 15 ਸਥਾਨ ਆਉਣਗੇ, ਤੁਸੀਂ ਉਹਦੇ ਵਿੱਚੋਂ ਕੋਈ 10 ਕਰਨੇ ਹੋਣਗੇ, 10 ਨੰਬਰ ਦਾ ਨਕਸ਼ਾ ਆਏਗਾ। ਇਸ ਵੀਡੀਓ ਦੇ ਅਗਰ ਤੁਸੀਂ ਧਿਆਨ ਨਾਲ ਵੇਖ ਕੇ ਸਮਝਦੇ ਹੋਗੇ ਤਾਂ ਇਹ 10 ਨੰਬਰ ਤੁਸੀਂ ਪੱਕੇ ਕਰ ਸਕਦੇ ਹੋਗੇ। ਤਾਂ ਆਓ ਇੱਕ ਇੱਕ ਕਰਕੇ ਆਪਾਂ ਨਕਸ਼ਾ ਕਰ ਦਿਆਂਗੇ। ਸਭ ਤੋਂ ਪਹਿਲਾਂ ਮਿੱਟੀਆਂ ਦੀ ਗੱਲ ਕਰਦੇ ਹਾਂ ਬੇਟਾ। ਮਿੱਟੀਆਂ ਦੇ ਨਾਲ ਹੀ ਆਪਾਂ ਤੁਹਾਨੂੰ ਜਿਹੜੀਆਂ ਫਸਲਾਂ ਵਾਲਾ ਨਕਸ਼ਾ ਉਹ ਵੀ ਫਿਲ ਕਰਾ ਦਾਂਗੇ। ਤਾਂ ਸਭ ਤੋਂ ਪਹਿਲਾਂ ਦੇਖੋ ਜੋ ਆਹ ਯੈਲੋ ਵਾਲਾ ਪਾਰਟ ਹੈਗਾ, ਠੀਕ ਹੈ, ਇਹ ਆਪਣੇ ਕੋਲ ਹੈ ਪਰਬਤੀ ਮਿੱਟੀ ਦਾ, ਠੀਕ ਹੈ, ਪਰਬਤੀ ਮਿੱਟੀ। ਪਰਬਤੀ ਮਿੱਟੀ ਦੇ ਵਿੱਚ ਅਗਰ ਤੁਹਾਨੂੰ ਆ ਸਕਦਾ ਹੈਗਾ ਪਰਬਤੀ ਬਨਸਪਤੀ ਵਾਲਾ ਖੇਤਰ ਦਰਸਾਓ, ਤਾਂ ਵੀ ਬੇਟਾ ਆਪਾਂ ਇਸ ਖੇਤਰ ਨੂੰ ਭਰ ਸਕਦੇ ਹੈਗੇ ਪਰਬਤੀ ਬਨਸਪਤੀ ਦੇ ਲਈ। ਦੂਸਰਾ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ ਆਹ ਗ੍ਰੀਨ ਵਾਲਾ ਪਾਰਟ ਆਪਣੇ ਕੋਲ, ਠੀਕ ਹੈ, ਇਹ ਹੈ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਵਾਲਾ, ਠੀਕ ਹੈ। ਇਹ ਆਪਣੇ ਕੋਲ ਹੈ ਬੇਟਾ ਉੱਤਰੀ ਵਿਸ਼ਾਲ ਮੈਦਾਨ, ਠੀਕ ਹੈ। ਇੱਥੇ ਜਲੋੜ ਮਿੱਟੀ ਪਾਈ ਜਾਂਦੀ ਹੈਗੀ, ਠੀਕ ਹੈ। ਆਹ ਵਾਲਾ ਏਰੀਆ ਜਲੋੜ ਮਿੱਟੀ ਦਾ ਹੈਗਾ। ਇੱਥੇ ਜੇਕਰ ਫਸਲਾਂ ਦੀ ਗੱਲ ਕਰੀਏ ਆਪਾਂ, ਕਣਕ, ਚਾਵਲ, ਗੰਨਾ, ਇਹ ਫਸਲਾਂ ਵੱਡੇ ਪੱਧਰ ਤੇ ਉਗਾਈਆਂ ਜਾਂਦੀਆਂ ਨੇ। ਇਸ ਤੋਂ ਬਾਅਦ ਤੀਸਰਾ ਹੈ ਬੇਟਾ ਆਪਣੇ ਕੋਲ ਕਾਲੀ ਮਿੱਟੀ। ਕਾਲੀ ਮਿੱਟੀ ਲਈ ਆਪਾਂ ਗੁਜਰਾਤ ਤੇ ਮਹਾਰਾਸ਼ਟਰ ਵਾਲਾ ਏਰੀਆ ਭਰਾਂਗੇ ਵੀ, ਠੀਕ ਆ ਵਾਲਾ। ਤਾਂ ਕਾਲੀ ਮਿੱਟੀ ਦੇ ਵਿੱਚ ਸਭ ਤੋਂ ਵੱਧ ਜਿਹੜੀ ਫਸਲ ਉਗਾਈ ਜਾਂਦੀ ਉਹ ਕਪਾਹ ਹੈਗੀ, ਸੂਰਜਮੁਖੀ, ਠੀਕ ਹੈ, ਇਹ ਵੀ ਤੰਬਾਕੂ, ਇਹ ਫਸਲਾਂ ਵੀ ਇਹਦੇ ਵਿੱਚ ਉਗਾਈਆਂ ਜਾਂਦੀਆਂ ਨੇ। ਇਸ ਤੋਂ ਬਾਅਦ ਲਾਲ ਮਿੱਟੀ ਆ ਗਈ ਬੇਟਾ, ਜੋ ਆਹ ਵਾਲਾ ਆਪਣੇ ਕੋਲ ਏਰੀਆ ਹੈਗਾ ਵੀ ਸ਼ੇਪ ਵਾਲਾ, ਠੀਕ ਹੈ, ਇੱਥੇ ਤੁਸੀਂ ਲਾਲ ਮਿੱਟੀ ਭਰ ਦੋਗੇ। ਇਹਦੇ ਵਿੱਚ ਕਰਨਾਟਕ ਦਾ ਏਰੀਆ, ਤਮਿਲਨਾਡੂ ਦਾ ਤੇ ਕੇਰਲ ਦਾ ਏਰੀਆ ਹੈਗਾ। ਲੈਟਰਾਈਟ ਮਿੱਟੀ, ਠੀਕ ਹੈ, ਤੁਸੀਂ ਆਹ ਵਾਲਾ ਭਰ ਸਕਦੇ ਹੋ ਵੀ, ਜਾਂ ਫਿਰ ਤੁਸੀਂ ਇਸ ਦੇ ਨੇੜੇ ਨੇੜੇ ਥੋੜ੍ਹਾ ਥੋੜ੍ਹਾ ਜਿਹੜਾ ਏਰੀਆ ਹੈਗਾ ਉਹ ਭਰ ਸਕਦੇ ਹੋਗੇ ਲੈਟਰਾਈਟ ਮਿੱਟੀ ਦੇ ਲਈ। ਇਸ ਤੋਂ ਮਾਰੂਥਲੀ ਮਿੱਟੀ ਕਿੱਥੇ ਬੇਟਾ? ਰਾਜਸਥਾਨ ਦੇ ਵਿੱਚ, ਠੀਕ ਹੈ। ਇਹ 6 ਪ੍ਰਕਾਰ ਦੀਆਂ ਮਿੱਟੀਆਂ ਨੇ, ਤੁਹਾਨੂੰ ਪੇਪਰ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਜਾਂ ਦੋ ਸਥਾਨ ਪੁੱਛੇ ਜਾ ਸਕਦੇ ਹੈਗੇ। ਇਸ ਤੋਂ ਬਾਅਦ ਇਸੇ ਨਕਸ਼ੇ ਦੇ ਨਾਲ ਮਿਲਦਾ ਜੁਲਦਾ, ਠੀਕ ਹੈ, ਬਨਸਪਤੀ ਵਾਲਾ ਆਪਣਾ, ਜਿਵੇਂ ਤੁਹਾਨੂੰ ਦੱਸਿਆ ਸੀ, ਪਰਬਤੀ ਬਨਸਪਤੀ ਦੇਖੋ ਕਿੱਥੇ ਪਾਈ ਜਾਊਗੀ, ਪਰਬਤੀ ਮਿੱਟੀ ਦੇ ਵਿੱਚ, ਠੀਕ ਹੈ। ਊਸ਼ਨ ਸਦਾਬਹਾਰ ਜਿਹੜੀ ਬਨਸਪਤੀ ਹੈ ਬੇਟਾ, ਇਹ ਤੁਸੀਂ ਅਸਾਮ ਦੇ ਵਿੱਚ ਫਿਲ ਕਰ ਸਕਦੇ ਹੋ ਵੀ, ਠੀਕ ਹੈ, ਪੱਛਮੀ ਬੰਗਾਲ ਦੇ ਵਿੱਚ ਫਿਲ ਕਰ ਸਕਦੇ ਹੋ ਇਸ ਨੂੰ ਕਰਨਾ ਚਾਹੋ। ਇਸ ਤੋਂ ਬਾਅਦ ਸੀ ਆਪਣੇ ਕੋਲ ਊਸ਼ਨ ਪਤਝੜੀ ਬਨਸਪਤੀ, ਇਹਦੇ ਲਈ ਤੁਸੀਂ ਪੰਜਾਬ ਤੇ ਹਰਿਆਣਾ ਵਾਲਾ ਖੇਤਰ ਕਰ ਲਿਓ ਬੇਟਾ, ਠੀਕ ਹੈ, ਇਹ ਚੱਲ ਜਾਏਗਾ ਆਪਣਾ ਪੰਜਾਬ ਤੇ ਹਰਿਆਣਾ ਊਸ਼ਨ ਪਤਝੜੀ ਦੇ ਲਈ। ਜਵਾਰੀ ਵਣ, ਠੀਕ ਹੈ, ਇਹ ਕਿੱਥੇ ਪਾਈ ਜਾਂਦੇ ਨੇ ਬੇਟਾ? ਜਿੱਥੇ ਡੈਲਟਾ ਹੈਗਾ, ਠੀਕ ਹੈ, ਇਹ ਸੁੰਦਰਬਨ ਹੋ ਗਿਆ, ਇਹ ਮਹਾਨਦੀ ਦਾ ਡੈਲਟਾ ਹੋ ਗਿਆ, ਇੱਥੇ ਤੁਸੀਂ ਭਰ ਸਕਦੇ ਹੋ ਇਹਨਾਂ ਨੂੰ, ਠੀਕ ਹੈ। ਮਾਰੂਥਲੀ ਬਨਸਪਤੀ ਕਿੱਥੇ ਪਾਈ ਜਾਊਗੀ ਬੇਟਾ? ਰਾਜਸਥਾਨ ਦੇ ਵਿੱਚ, ਠੀਕ ਹੈ। ਤਾਂ ਇਹ ਆਪਣਾ ਦੂਸਰਾ ਨਕਸ਼ਾ ਸੀ। ਇਸ ਤੋਂ ਬਾਅਦ ਅਗਲਾ ਜਿਹੜਾ ਨਕਸ਼ਾ ਬੇਟਾ ਉਹ ਹੈ ਤੁਹਾਡਾ ਖਣਿਜ ਅਤੇ ਸ਼ਕਤੀ ਸਾਧਨ ਵਾਲਾ, ਉਸ ਲੈਸਨ ਦੇ ਵਿੱਚੋਂ ਹੈ ਵੀ।
ਹੁਣ ਇਹਦੇ ਵਿੱਚ ਜਿਹੜਾ ਤੁਹਾਨੂੰ ਨਕਸ਼ਾ ਕਾਰਜ ਆਏਗਾ, ਉਹਦੇ ਵਿੱਚ ਤੁਸੀਂ ਖਣਿਜ ਪਦਾਰਥਾਂ ਵਾਲੇ ਜਿਹੜੇ ਸਥਾਨ ਨੇ ਉਹ ਦਰਸਾਉਣੇ ਹੋਣਗੇ, ਜਿਵੇਂ ਕੱਚਾ ਲੋਹਾ ਕਿੱਥੇ ਮਿਲਦਾ ਗਾ, ਠੀਕ ਹੈ। ਤਾਂ ਇਹਦੇ ਲਈ ਤੁਹਾਨੂੰ ਮੈਂ ਇੱਕ ਇਹਦੇ ਵਿੱਚ ਸਥਾਨ ਦੱਸ ਦਾਂਗਾ, ਉਹਦੇ ਵਿੱਚ ਲਗਭਗ ਤੁਸੀਂ 4 ਤੋਂ 5 ਜਿਹੜੇ ਸਥਾਨ ਨੇ ਬੇਟਾ ਉਹ ਭਰ ਸਕਦੇ ਹੋਗੇ, ਠੀਕ ਹੈ। ਤੁਸੀਂ ਕੀ ਕਰਨਾਗਾ, ਪੱਛਮੀ ਬੰਗਾਲ ਤੋਂ ਲੈ ਕੇ, ਠੀਕ ਹੈ, ਆਂਧਰਾ ਪ੍ਰਦੇਸ਼ ਤੱਕ ਇਸ ਤਰੀਕੇ ਦੇ ਨਾਲ ਇੱਕ ਸਰਕਲ ਬਣਾ ਲੈਣਾਗਾ, ਠੀਕ ਹੈ, ਐ ਸੈਮੀ ਸਰਕਲ। ਹੁਣ ਇਹਦੇ ਵਿੱਚ ਅਸੀਂ ਭਰ ਸਕਦੇ ਹਾਂ, ਕੱਚਾ ਲੋਹਾ ਵੀ ਇਹਦੇ ਵਿੱਚ ਹੈ, ਮੈਗਨੀਜ਼ ਵੀ ਇਹਦੇ ਵਿੱਚ ਹੈ, ਠੀਕ ਹੈ, ਅਬਰਕ ਤੇ ਪਣ ਬਿਜਲੀ ਖੇਤਰ ਇਹਦੇ ਵਿੱਚ ਨੇ। ਸਿਰਫ ਤੁਸੀਂ ਅਬਰਕ ਅਲੱਗ ਭਰਨਾਗਾ, ਇੱਕ ਸੋਨਾ ਅਲੱਗ ਭਰਨਾਗਾ, ਠੀਕ ਹੈ। ਜਿਵੇਂ ਦੇਖੋ ਸਿੰਘਭੂਮ ਹੈ, ਸਿੰਘਭੂਮ ਤੋਂ ਕੀ ਮਿਲਦਾ ਬੇਟਾ? ਕੱਚਾ ਲੋਹਾ, ਠੀਕ ਹੈ। ਆ ਹੀਰਾਕੁੰਡ ਦੇ ਵਿੱਚ ਕੀ ਹੈਗਾ? ਪਣ ਬਿਜਲੀ ਹੈ, ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਦੇਖੋ ਅਬਰਕ ਵਾਲਾ ਸਥਾਨ ਵੀ ਇੱਥੇ ਹੈ ਵੀ, ਠੀਕ ਹੈ। ਆਹ ਵਾਲਾ ਦੇਖੋ, ਸਿੰਘਭੂਮ, ਦੁਰਗ, ਹੀਰਾਕੁੰਡ, ਕਾਲਾਹਾਂਡੀ, ਵਿਸ਼ਾਖਾਪਟਨਮ, ਇਹ ਕੱਚਾ ਲੋਹਾ, ਮੈਗਨੀਜ਼, ਅਬਰਕ ਤੇ ਪਣ ਬਿਜਲੀ ਵਾਲੇ ਚਾਰ ਸਥਾਨ ਤੁਸੀਂ ਇਸ ਸੈਮੀ ਸਰਕਲ ਦੇ ਵਿੱਚ ਭਰ ਸਕਦੇ ਹੋ, ਠੀਕ ਹੈ। ਹੁਣ ਜਿਹੜਾ ਸੋਨਾ ਗਾ ਵੀ ਉਹ ਕਿੱਥੇ ਪਾਇਆ ਜਾਂਦਾ ਗਾ ਆਪਣੇ ਕੋਲ? ਉਹ ਪਾਇਆ ਜਾਂਦਾ ਗਾ ਹੱਟੀ ਤੇ ਕੋਲਾਰ ਦੇ ਵਿੱਚ, ਕਰਨਾਟਕਾ ਦੇ ਵਿੱਚ ਸੋਨੇ ਦੀਆਂ ਜਿਹੜੀਆਂ ਦੋ ਖਾਣਾਂ ਨੇ, ਇਹ ਤੁਸੀਂ ਇੱਥੇ ਭਰਨੀਆਂ ਹੋਣਗੀਆਂ। ਤੇ ਪਣ ਬਿਜਲੀ ਵਾਲਾ ਅਗਰ ਤੁਸੀਂ ਭਾਖੜਾ ਡੈਮ ਵੀ ਭਰ ਸਕਦੇ ਹੋ ਵੀ, ਠੀਕ ਹੈ। ਅਬਰਕ ਦੇ ਲਈ ਅਲਵਰ ਵੀ ਭਰਿਆ ਜਾ ਸਕਦਾ ਰਾਜਸਥਾਨ ਦੇ ਵਿੱਚ। ਇਸ ਤੋਂ ਬਾਅਦ ਕੁਝ ਸਥਾਨ ਹੋਰ ਨੇ ਬੇਟਾ ਖਣਿਜ ਤੇ ਸ਼ਕਤੀ ਸਾਧਨਾਂ ਵਾਲੇ ਦੇ ਵਿੱਚੋਂ। ਇਹਦੇ ਵਿੱਚ ਤਾਂਬਾ, ਠੀਕ ਹੈ, ਇਹ ਸਿੰਘਭੂਮ ਦੇ ਵਿੱਚ ਹੀ ਹੈ, ਜਿਹੜਾ ਆਪਾਂ ਐਵੇਂ ਸੈਮੀ ਸਰਕਲ ਬਣਾਇਆ ਸੀ, ਉਹ 'ਤੇ ਤੁਸੀਂ ਭਰ ਸਕਦੇ ਹੋਗੇ। ਬਾਕਸਾਈਟ ਵਾਲਾ ਵੀ ਸਥਾਨ ਇੱਥੇ ਆ ਸਕਦਾ ਗਾ, ਠੀਕ ਹੈ, ਕੋਲੇ ਵਾਲਾ ਵੀ ਇੱਥੇ ਆ ਸਕਦਾ ਗਾ। ਹੁਣ ਰਹਿ ਗਿਆ ਯੂਰੇਨੀਅਮ, ਠੀਕ ਹੈ। ਯੂਰੇਨੀਅਮ ਦੇ ਲਈ ਤੁਸੀਂ ਉੱਤਰ ਪ੍ਰਦੇਸ਼ ਦੇ ਵਿੱਚ ਉਦੈਪੁਰ ਨੂੰ ਭਰ ਸਕਦੇ ਹੋ ਵੀ, ਸੌਖਾ ਗਾ, ਠੀਕ ਹੈ। ਪੈਟਰੋਲੀਅਮ ਦੇ ਲਈ ਆਪਣੇ ਕੋਲ ਬੇਟਾ ਹੈ ਮੁੰਬਈ ਹਾਈ ਜਾਂ ਬੰਬੇ ਹਾਈ ਜਾਂ ਮੁੰਬਈ ਹਾਈ, ਠੀਕ ਹੈ। ਵੈਸੇ ਡਿਗਬੋਈ ਵੀ ਹੈ ਅਸਾਮ ਦੇ ਵਿੱਚ, ਤੁਸੀਂ ਸਿੰਪਲੀ ਬੰਬੇ ਹਾਈ ਜਾਂ ਮੁੰਬਈ ਹਾਈ ਯਾਦ ਕਰ ਲਿਓ ਪੈਟਰੋਲੀਅਮ ਦੇ ਲਈ, ਠੀਕ ਹੈ। ਬਾਕੀ ਜਿਹੜੇ ਸਾਰੇ ਸਥਾਨ ਨੇ ਤੁਸੀਂ ਇੱਥੇ ਹੀ ਭਰ ਲਿਓ। ਤਾਂਬਾ, ਬਾਕਸਾਈਟ, ਠੀਕ ਹੈ, ਆਪਣੇ ਕੋਲ ਕੋਲਾ ਹੋ ਗਿਆ, ਕੱਚਾ ਲੋਹਾ ਹੋ ਗਿਆ, ਮੈਗਨੀਜ਼ ਹੋ ਗਿਆ, ਠੀਕ ਹੈ, ਅਬਰਕ ਹੋ ਗਿਆ। ਯੂਰੇਨੀਅਮ ਦੇ ਲਈ ਤੁਸੀਂ ਆਪਣਾ ਉਦੈਪੁਰ ਯਾਦ ਕਰ ਲਿਓ, ਠੀਕ ਹੈ ਬੇਟਾ। ਇਹ ਆਪਣੇ ਕੋਲ ਨੈਕਸਟ ਜਿਹੜਾ ਆਪਣਾ ਮੈਪ ਸੀ ਉਹ ਹੈਗਾ। ਇਸ ਤੋਂ ਬਾਅਦ ਸਾਡੀ ਖੇਤੀਬਾੜੀ ਦੇ ਵਿੱਚੋਂ ਵੀ ਤੁਹਾਨੂੰ ਫਸਲਾਂ ਪੁੱਛੀਆਂ ਨੇ, ਚਾਹ ਪੈਦਾ ਕਰਨ ਵਾਲਾ ਸਥਾਨ ਕਿੱਥੇ ਹੈਗਾ, ਠੀਕ ਹੈ। ਤੁਸੀਂ ਭਰ ਸਕਦੇ ਹੋ ਕਰਨਾਟਕਾ ਤੇ ਕੇਰਲਾ ਵਾਲਾ ਜਿਹੜਾ ਏਰੀਆ ਹੈਗਾ ਜਾਂ ਫਿਰ ਅਸਾਮ ਵਾਲਾ ਏਰੀਆ, ਠੀਕ ਹੈ। ਅਸਾਮ ਵਾਲਾ ਭਰਿਓ ਚਾਹ ਪੈਦਾ ਕਰਨ ਦੇ ਲਈ, ਕੋਈ ਸਭ ਤੋਂ ਵੱਧ ਚਾਹ ਉੱਥੇ ਪੈਦਾ ਹੁੰਦੀ ਹੈ। ਕੌਫੀ ਭਰਿਓ ਤੁਸੀਂ ਕਰਨਾਟਕਾ ਦੇ ਵਿੱਚ, ਚਾਹ ਭਰਾਂਗੇ ਅਸਾਮ ਦੇ ਵਿੱਚ, ਕੌਫੀ ਭਰਾਂਗੇ ਕਰਨਾਟਕਾ ਦੇ ਵਿੱਚ, ਯਾਦ ਰੱਖਿਓ। ਕਣਕ ਉਤਪਾਦਕ ਖੇਤਰ ਵੀ ਆਪਾਂ ਭਰ ਸਕਦੇ ਹੈਗੇ, ਆਪਣੇ ਕੋਲ ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਵਾਲਾ ਏਰੀਆ। ਕਪਾਹ ਪੈਦਾ ਕਰਨ ਦੇ ਲਈ ਬੇਟਾ ਗੁਜਰਾਤ ਦਾ ਹੇਠਲਾ ਭਾਗ ਤੇ ਮਹਾਰਾਸ਼ਟਰ।
ਪਟਸਨ ਵੀ, ਪਟਸਨ ਕਿੱਥੇ ਮਿਲਦੀ ਸਭ ਤੋਂ ਵੱਧ? ਪੱਛਮੀ ਬੰਗਾਲ ਦੇ ਵਿੱਚ, ਠੀਕ ਹੈ। ਤੁਹਾਨੂੰ ਕੁਐਸਚਨ ਵੀ ਆ ਸਕਦਾ ਵੀ ਸਭ ਤੋਂ ਵੱਧ ਪਟਸਨ ਪੈਦਾ ਕਰਨ ਵਾਲਾ ਰਾਜ ਕਿਹੜਾ ਹੈਗਾ? ਪੱਛਮੀ ਬੰਗਾਲ, ਠੀਕ ਹੈ। ਚਾਵਲ ਪੈਦਾ ਕਰਨ ਵਾਲਾ ਆ ਜਿਹੜਾ ਤੁਹਾਨੂੰ ਦੱਸਿਆ ਸੀ ਉੱਤਰੀ ਵਿਸ਼ਾਲ ਮੈਦਾਨ, ਜਿੱਥੇ ਜਲੋੜ ਮਿੱਟੀ ਪਈ ਜਾਂਦੀ, ਉੱਥੇ ਸਭ ਤੋਂ ਵੱਧ ਆਪਣਾ ਚਾਵਲ ਪੈਦਾ ਹੁੰਦੇ ਹੈਗੇ। ਇਸ ਤੋਂ ਬਾਅਦ ਜੇ ਮੱਕੀ ਆ ਗਈ ਬੇਟਾ, ਤਾਂ ਮੱਕੀ ਦੇ ਲਈ ਤੁਸੀਂ ਆਹ ਵਾਲਾ ਜਿਹੜਾ ਏਰੀਆ ਫਿਲ ਕਰ ਸਕਦੇ ਹੋ ਵੀ, ਠੀਕ। ਇਸ ਤੋਂ ਬਾਅਦ ਆਫਤ ਪ੍ਰਬੰਧਨ, ਠੀਕ ਹੈ, ਇਹਦੇ ਵਿੱਚੋਂ ਤੁਹਾਨੂੰ ਨਹੀਂ ਆਏਗਾ ਕੋਈ। ਦਸਤਕਾਰੀ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ ਬੇਟਾ, ਠੀਕ ਹੈ। ਸੂਤੀ ਕੱਪੜੇ ਦਾ ਪਹਿਲਾ ਉਦਯੋਗ ਮੁੰਬਈ ਦੇ ਵਿੱਚ ਲੱਗਿਆ ਸੀ ਵੀ, ਜਿੱਥੇ ਆਪਾਂ ਬੰਬੇ ਹਾਈ ਜਾਂ ਬੰਬਈ ਭਰਿਆ ਨਾ, ਉੱਥੇ ਤੁਸੀਂ ਕਰ ਸਕਦੇ ਹੋਗੇ। ਪਟਸਨ ਦਾ ਪਹਿਲਾ ਕਾਰਖਾਨਾ ਲੱਗਿਆ ਸੀ ਸੈਰਮਪੁਰ, ਠੀਕ ਹੈ, ਪੱਛਮੀ ਬੰਗਾਲ ਦੇ ਵਿੱਚ। ਕੋਇਲੇ ਦੀਆਂ ਖਾਣਾਂ ਕਿੱਥੇ ਨੇ ਵੀ? ਰਾਣੀਗੰਜ, ਇਹ ਵੀ ਆਪਣਾ ਪੱਛਮੀ ਬੰਗਾਲ ਦੇ ਵਿੱਚ ਨੇ, ਠੀਕ ਹੈ। ਨੀਲ ਉਦਯੋਗ ਕਿੱਥੇ ਲਗਾਇਆ ਸੀ ਵੀ? ਬਿਹਾਰ ਦੇ ਵਿੱਚ, ਤੁਸੀਂ ਪੜ੍ਹਿਆ ਵੀ ਹੋਗਾ ਨੀਲ ਵਿਦਰੋਹ ਬਾਰੇ, ਹੈ ਨਾ। ਚਾਹ ਦਾ ਪਹਿਲਾ ਬਾਗ ਕਿੱਥੇ ਲਗਾਇਆ ਸੀ? ਅਸਾਮ ਦੇ ਵਿੱਚ, ਠੀਕ ਹੈ। ਆਹ ਵਾਲਾ ਏਰੀਆ ਹੈਗਾ ਆਪਣੇ ਕੋਲ ਅਸਾਮ ਦਾ। ਇਸ ਤੋਂ ਕੌਫੀ ਦਾ ਪਹਿਲਾ ਬਾਗ ਕਿੱਥੇ ਲਗਾਇਆ ਸੀ? ਕੁਰਗ। ਕੁਰਗ ਕਿੱਥੇ ਹੈ ਬੇਟਾ? ਕਰਨਾਟਕਾ ਦੇ ਵਿੱਚ, ਠੀਕ ਹੈ ਵੀ। ਇਹ ਆਪਣੇ ਕੋਲ ਕੁਝ ਨਕਸ਼ੇ ਹੈਗੇ। ਇਸ ਤੋਂ ਬਾਅਦ ਵੀ ਤੁਹਾਨੂੰ ਜਿਹੜਾ ਸਭ ਤੋਂ ਇੰਪੋਰਟੈਂਟ ਨਕਸ਼ਾ ਹੈਗਾ, ਉਹ ਹੈਗਾ 1857 ਦੇ ਵਿਦਰੋਹ। ਇਹਦੇ ਵਿੱਚ ਇੱਕ ਜਾਂ ਦੋ ਪੁਆਇੰਟ ਤੁਹਾਨੂੰ ਜ਼ਰੂਰ ਪੁੱਛੇ ਜਾਣਗੇ ਵੀ। ਬੈਰਕਪੁਰ, ਜਿੱਥੋਂ ਵਿਦਰੋਹ ਦੀ ਸ਼ੁਰੂਆਤ ਹੋਈ ਸੀ, ਇਹ ਆਪਣਾ ਬੇਟਾ ਪੱਛਮੀ ਬੰਗਾਲ ਦੇ ਵਿੱਚ ਹੈ। ਮੇਰਠ, ਠੀਕ ਹੈ, ਉੱਤਰ ਪ੍ਰਦੇਸ਼ ਦੇ ਵਿੱਚ ਹੈ। ਦਿੱਲੀ, ਬਾਕੀ ਜਿਹੜੇ ਇਹਦੇ ਵਿੱਚ 5-6 ਸਥਾਨ ਨੇ, ਉਹ ਸਾਰੇ ਉੱਤਰ ਪ੍ਰਦੇਸ਼ 'ਚ ਨੇ। ਦਿੱਲੀ ਅਲੱਗ ਹੈ, ਦੇਖੋ ਮੇਰਠ ਹੋ ਗਿਆ, ਲਖਨਊ ਹੋ ਗਿਆ, ਕਾਨਪੁਰ ਤੇ ਝਾਂਸੀ, ਇਹ ਸਾਰੇ ਹੀ ਉੱਤਰ ਪ੍ਰਦੇਸ਼ ਦੇ ਵਿੱਚ ਨੇ। ਸੀਕੁਐਂਸ ਦੇਖ ਲਓ, ਬੈਰਕਪੁਰ ਪੱਛਮੀ ਬੰਗਾਲ 'ਚ ਹੈ, ਲਖਨਊ, ਕਾਨਪੁਰ, ਝਾਂਸੀ ਇਹ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਠੀਕ ਹੈ। ਮੇਰਠ ਵੀ ਉੱਤਰ ਪ੍ਰਦੇਸ਼ ਦੇ ਵਿੱਚ ਹੈ ਤੇ ਦਿੱਲੀ ਆਪਣਾ, ਠੀਕ ਹੈ, ਅਲੱਗ ਆ ਗਿਆ, ਜਿਹੜਾ ਆਪਣਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈਗਾ। ਇਸ ਤੋਂ ਬਾਅਦ ਵੀ, ਠੀਕ ਹੈ, ਇਹਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ ਬੇਟਾ ਸਿੱਖਿਆ ਤੇ ਅੰਗਰੇਜ਼ੀ ਰਾਜ, ਜਿਵੇਂ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਕਿੱਥੇ ਸਥਿਤ ਸੀ? ਉੱਤਰ ਪ੍ਰਦੇਸ਼ ਦੇ ਵਿੱਚ। ਦੇਖੋ ਆਹ ਵਾਲਾ ਸਥਾਨ ਹੈਗਾ ਆਪਣੇ ਕੋਲ। ਇਸ ਤੋਂ ਬਾਅਦ ਸੀ ਮਹਾਰਾਜਾ ਸ਼ਿਵਾਜੀ ਰਾਓ ਯੂਨੀਵਰਸਿਟੀ ਬੜੌਦਾ, ਠੀਕ ਹੈ, ਇਹ ਆਪਣਾ ਗੁਜਰਾਤ ਦੇ ਵਿੱਚ ਹੈ। ਸ਼ਾਂਤੀ ਨਿਕੇਤਨ ਕੋਲਕਾਤਾ, ਇਹ ਆਪਣਾ ਪੱਛਮੀ ਬੰਗਾਲ ਦੇ ਵਿੱਚ ਹੈ। ਇਹ ਕੁਝ ਕੁ ਸਥਾਨ ਨੇ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਭਰਨੇ ਆ ਸਕਦੇ ਨੇ, ਠੀਕ ਹੈ। ਕੁਝ ਕੁ ਨਕਸ਼ੇ ਇਹ ਨੇ ਵੀ, ਕੁਝ ਕੁ ਨਕਸ਼ੇ ਹੋਰ ਨੇ ਜਿਹੜੇ ਆਪਾਂ ਤੁਹਾਡੇ ਲਈ ਕਰ ਦਿਆਂਗੇ, ਉਹ ਵੀ ਤੁਸੀਂ ਇੱਕ ਵਾਰ ਦੇਖ ਲਿਓ ਬੇਟਾ। ਹਾਂਜੀ ਬੇਟਾ, ਕੁਝ ਕੁ ਨਕਸ਼ੇ ਇਹ ਵੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਵੇਂ ਆਪਣੇ ਕੋਲ ਗੰਗਾ, ਠੀਕ ਹੈ, ਨਦੀ ਹੈਗੀ, ਬ੍ਰਹਮਪੁੱਤਰ ਦਰਿਆ ਹੈਗਾ, ਇਹ ਦੋਨੇ ਆ ਕੇ ਬੰਗਲਾਦੇਸ਼ ਦੇ ਵਿੱਚ ਮਿਲ ਜਾਂਦੇ ਨੇ। ਕਾਲੀ ਮਿੱਟੀ ਦਾ ਖੇਤਰ ਆਪਾਂ ਥੋੜ੍ਹਾ ਵੱਡਾ ਭਰਾਂਗੇ। ਡੈਲਟਾ ਬਨਸਪਤੀ ਤੁਸੀਂ ਇੱਥੇ ਹੀ ਭਰ ਸਕਦੇ ਹੋ, ਜਾਂ ਫਿਰ ਆਪਣੇ ਕੋਲ ਜਿਹੜਾ ਸੁੰਦਰਬਨ ਡੈਲਟਾ, ਉਹ ਵੀ ਤੁਸੀਂ ਭਰ ਸਕਦੇ ਹੋ। ਇਹਦੇ ਵਿੱਚ ਚਾਰ ਸਥਾਨ ਨੇ। ਗੰਗਾ ਨਦੀ, ਧਿਆਨ ਰੱਖਿਓ, ਗੰਗਾ ਨਦੀ ਨੇਪਾਲ ਤੋਂ ਅਗਲੇ ਵਾਲਾ ਜਿਹੜਾ ਏਰੀਆ ਹੈਗਾ ਉੱਥੋਂ ਆਪਾਂ ਸ਼ੁਰੂ ਕਰਨੀ ਹੈਗੀ। ਬ੍ਰਹਮਪੁੱਤਰ ਦਰਿਆ ਬਾਹਰੋਂ ਹੁੰਦਾ ਹੋਇਆ ਆਪਣਾ ਅਸਾਮ ਤੋਂ ਲੈ ਕੇ ਮੇਘਾਲਿਆ ਵਿੱਚ ਦੀ ਲਿਆ ਕੇ ਆਪਾਂ ਬੰਗਲਾਦੇਸ਼ ਦੇ ਨਾਲ ਜੋੜਨਾ ਗਾ। ਇਸ ਤੋਂ ਬਾਅਦ ਬਨਸਪਤੀ ਦੇ ਵਿੱਚ ਦੇਖੋ, ਪਰਬਤੀ ਬਨਸਪਤੀ ਆਪਾਂ ਭਰੀ ਸੀ ਪਹਿਲਾਂ ਵਾਲੇ ਨਕਸ਼ੇ ਦੇ ਵਿੱਚ। ਉੱਤਰੀ ਭਾਰਤ ਦੇ ਵਿਸ਼ਾਲ ਮੈਦਾਨ ਜਲੋੜ ਮਿੱਟੀ ਵਾਲੇ, ਸਦਾਬਹਾਰ ਜੰਗਲ ਅਸਾਮ ਵਾਲਾ ਭਰ ਦਿਓ। ਕਪਾਹ ਵਾਲਾ ਖੇਤਰ ਆਪਾਂ ਤੁਹਾਨੂੰ ਆਹ ਵਾਲਾ ਭਰਵਾਇਆ ਸੀ, ਠੀਕ ਹੈ। ਕੌਫੀ ਵਾਲਾ ਏਰੀਆ ਇੱਥੋਂ ਭਰ ਲਿਓ ਤੁਸੀਂ ਇਹਨੂੰ, ਠੀਕ ਹੈ। ਦੇਖੋ, ਇੱਕ ਜਿਵੇਂ ਅੱਗੇ ਨਕਸ਼ਾ ਗਾ, ਜਲੋੜ ਮਿੱਟੀ ਵਾਲਾ ਖੇਤਰ ਹੈ, ਠੀਕ ਹੈ। ਕਣਕ ਪੈਦਾ ਕਰਨ ਵਾਲਾ ਖੇਤਰ, ਇਸ ਨੂੰ ਮੈਂ ਕਰਵਾਇਆ ਸੀ ਆਹ ਵਾਲਾ ਸਾਰਾ ਏਰੀਆ, ਠੀਕ ਹੈ। ਠੀਕ ਹੈ, ਇੱਥੇ ਤੁਹਾਨੂੰ ਜਲੋੜ ਮਿੱਟੀ ਹੈ ਜੇ, ਕਣਕ, ਚਾਵਲ, ਗੰਨਾ ਜੋ ਵੀ ਹੈ ਤੁਸੀਂ ਇੱਥੇ ਭਰ ਸਕਦੇ ਹੋ। ਪਟਸਨ ਵਾਲਾ ਆਪਾਂ ਪੱਛਮੀ ਬੰਗਾਲ ਭਰਾਂਗੇ ਪੁੱਤ, ਧਿਆਨ ਰੱਖਿਓ ਵੀ। ਚਾਹ ਵਾਲਾ ਖੇਤਰ ਹੈਗਾ ਆਪਣੇ ਕੋਲ ਆਹ ਵਾਲਾ, ਕੌਫੀ ਵਾਲਾ ਆਪਣੇ ਕੋਲ ਆਹ ਵਾਲਾ ਖੇਤਰ ਹੈਗਾ, ਠੀਕ ਹੈ। ਇਹ ਖਣਿਜ ਪਦਾਰਥ ਵਾਲੇ ਨੇ। ਇਹ ਆਪਣੇ ਕੋਲ 1857 ਈਸਵੀ ਦੇ ਵਿਦਰੋਹ ਦੇ ਕੁਝ ਸਥਾਨ ਨੇ, ਠੀਕ ਹੈ, ਜਿਹੜੇ ਆਪਾਂ ਉੱਧਰੋਂ ਕੀਤੇ ਸੀ। ਇਹਦੇ ਵਿੱਚ ਦੇਖੋ ਤਿੰਨ ਸਥਾਨ ਹੋਰ ਨੇ ਵੀ ਜਿਹੜੇ ਇਹਦੇ ਵਿੱਚ ਨਵੇਂ ਨੇ। ਉਹ ਹੈਗਾ ਰਈਅਤਵਾੜੀ ਪ੍ਰਬੰਧ ਵਾਲਾ ਰਾਜ ਮੁੰਬਈ, ਠੀਕ ਹੈ। ਸਥਾਈ ਬੰਦੋਬਸਤ ਵਾਲਾ ਕਿਹੜਾ ਸੀ ਬੇਟਾ? ਬਿਹਾਰ, ਬੰਗਾਲ ਤੇ ਬਿਹਾਰ ਸੀ ਇਹ, ਠੀਕ ਹੈ। ਤੇ ਮਹਿਲਵਾੜੀ ਪ੍ਰਬੰਧ ਵਾਲਾ ਕਿਹੜਾ ਸੀ ਪੁੱਤ? ਪੰਜਾਬ। ਇਹ ਤੁਸੀਂ ਤਿੰਨ ਸਥਾਨ ਨਵੇਂ ਕਰ ਲਿਓ ਵੀ, ਜਿੱਥੇ ਅੰਗਰੇਜ਼ਾਂ ਨੇ ਆਪਣੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਪ੍ਰਬੰਧ ਸੀ ਉਹ ਚਲਾਏ ਸੀ। ਰਈਅਤਵਾੜੀ ਪ੍ਰਬੰਧ ਮੁੰਬਈ, ਠੀਕ ਹੈ। ਮਹਿਲਵਾੜੀ ਪ੍ਰਬੰਧ ਪੰਜਾਬ ਤੇ ਹਰਿਆਣਾ ਭਰ ਸਕਦੇ ਹੋ ਤੁਸੀਂ। ਸਥਾਈ ਬੰਦੋਬਸਤ ਬੰਗਾਲ ਤੇ ਬਿਹਾਰ ਸੀ, ਠੀਕ ਹੈ। ਇਹ ਕੁਝ ਕੁ ਨਕਸ਼ੇ ਇਹ ਸੀ, ਇਹ ਵੀ ਤੁਸੀਂ ਇੱਕ ਵਾਰ ਚੈੱਕ ਕਰ ਲਿਓ। ਹਾਂਜੀ ਬੇਟਾ, ਬਾਕੀ ਇਹ ਸਾਰੇ ਨਕਸ਼ੇ ਵੀ ਆਪਾਂ ਜਿਹੜਾ ਆਪਣਾ ਟੈਲੀਗ੍ਰਾਮ ਗਰੁੱਪ ਹੈ ਉਹਦੇ ਵਿੱਚ ਵੀ ਸੈਂਡ ਕਰ ਦਾਂਗੇ। ਉੱਥੋਂ ਤੁਸੀਂ ਇੱਕ ਵਾਰ ਵੇਖ ਕੇ ਇਹਨਾਂ ਤੋਂ ਜੇ ਰਿਵੀਜ਼ਨ ਕਰਨੀ ਹੈਗੀ ਤਾਂ ਕਰ ਸਕਦੇ ਹੋਗੇ। ਟੈਲੀਗ੍ਰਾਮ ਗਰੁੱਪ ਆਪਣਾ ਬਿਲਕੁਲ ਸੇਮ YouTube channel ਵਾਲਾ ਗਾ, BALKAR SINGH BEET, ਠੀਕ ਹੈ, SS। Telegram 'ਤੇ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਇਹ ਵਾਲਾ ਚੈਨਲ ਮਿਲ ਜਾਏਗਾ। ਉਹਦੇ ਵਿੱਚ ਆਪਾਂ ਤੁਹਾਡੇ ਲਈ ਇਹ ਜਿਹੜੇ ਮੈਪ ਹੈਗੇ ਉਹ ਸੈਂਡ ਕਰ ਦਾਂਗੇ। ਉੱਥੋਂ ਤੁਸੀਂ ਦੇਖ ਕੇ ਇੱਕ ਵਾਰ ਰਿਵੀਜ਼ਨ ਜ਼ਰੂਰ ਕਰ ਲਿਓ ਬੇਟਾ। 10 ਨੰਬਰ ਦਾ ਕੰਮ ਹੈ ਵੀ, ਠੀਕ ਹੈ। ਥੋੜ੍ਹੀ ਜਿਹੀ ਤੁਸੀਂ ਕੋਸ਼ਿਸ਼ ਕਰੋਗੇ, ਅੱਧਾ ਘੰਟਾ ਮੈਕਸੀਮਮ, ਘੰਟਾ ਤੁਹਾਡਾ ਲੱਗਣਾ ਨਹੀਂ ਹੈਗਾ। 10 ਨੰਬਰ ਤੁਸੀਂ ਬੜੇ ਈਜ਼ੀਲੀ ਲੈ ਸਕਦੇ ਹੋਗੇ ਸਾਰੇ ਬੱਚੇ, ਠੀਕ ਹੈ ਬੇਟਾ। ਸਾਰੇ ਵਿਦਿਆਰਥੀ ਆਪਣੀ ਤਿਆਰੀ ਕਰੋ ਤਾਂ ਜੋ ਆਪਾਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੀਏ, ਠੀਕ ਹੈ ਬੇਟਾ। ਸਾਰੇ ਵਿਦਿਆਰਥੀਆਂ ਨੂੰ ਸ਼ੁਭਕਾਮਨਾਵਾਂ, best of luck, thank you ਬੇਟਾ।